ਦੋਸਤੋ, ਰਚਨਾ ਹੈ ਅੱਜ ਕੱਲ੍ਹ। ਅੱਜ ਕੱਲ੍ਹ ਘਰ ਤੋਂ ਕੰਮ ਤੇ ਕੰਮ ਤੋਂ ਘਰ, ਬਸ ਮੈਂ ਕਿਸੇ ਨੂੰ ਨਹੀਂ ਮਿਲਦਾ। ਅੱਜ ਕੱਲ੍ਹ ਘਰ ਤੋਂ ਕੰਮ ਤੇ ਕੰਮ ਤੋਂ ਘਰ, ਬਸ ਮੈਂ ਕਿਸੇ ਨੂੰ ਨਹੀਂ ਮਿਲਦਾ। ਅੱਜ ਕੱਲ੍ਹ ਵੇਂਹਦਾ ਹਾਂ ਧਰਤੀ ਦੀ ਕਿਸੇ ਨੁੱਕਰ 'ਚੋਂ ਸੂਰਜ ਕਦੇ ਨਿਕਲਦਾ ਤੇ ਕਦੇ ਢਲਦਾ। ਜੋ ਕੁਝ ਚੱਲਦਾ ਅੰਦਰ ਹੀ ਚੱਲਦਾ, ਜੋ ਕੁਝ ਚੱਲਦਾ ਅੰਦਰ ਹੀ ਚੱਲਦਾ, ਬਾਹਰ ਕੀ ਚੱਲਦਾ ਪਤਾ ਨਹੀਂ ਚੱਲਦਾ। ਅੱਜ ਕੱਲ੍ਹ ਮੈਂ ਆਪਣੇ ਆਪ ਨੂੰ ਨਹੀਂ ਮਿਲਦਾ। ਕਿਹਨੇ ਕਿੰਨਾ ਲੁੱਟਿਆ, ਕਦੋਂ ਤੇ ਕਿਵੇਂ ਸੁੱਟਿਆ, ਬਸ ਹਿਸਾਬ ਜਿਹਾ ਨਹੀਂ ਰਲਦਾ। ਕਿਹਨੇ ਕਿੰਨਾ ਲੁੱਟਿਆ, ਕਦੋਂ ਤੇ ਕਿਵੇਂ ਸੁੱਟਿਆ, ਬਸ ਹਿਸਾਬ ਹੀ ਨਹੀਂ ਰਲਦਾ। ਅੱਜ ਕੱਲ੍ਹ ਕੀ ਖੱਟਿਆ, ਕੀ ਗਵਾਇਆ, ਕੀ ਕਮਾਇਆ। ਅੱਜ ਕੱਲ੍ਹ ਕੀ ਖੱਟਿਆ, ਕੀ ਗਵਾਇਆ, ਕੀ ਕਮਾਇਆ, ਅਤੀਤ ਦਾ ਕੋਈ ਜਾਂ ਭਵਿੱਖ ਦਾ ਬੋਟ ਹੈ ਗਲਦਾ। ਅੱਜ ਕੱਲ੍ਹ ਪਤਾ ਹਾਂ ਕਰਦਾ ਕਿ ਕੌਣ ਹਾਂ ਮੈਂ। ਅੱਜ ਕੱਲ੍ਹ ਪਤਾ ਹਾਂ ਕਰਦਾ ਕਿ ਕੌਣ ਹਾਂ ਮੈਂ, ਤੇ ਕਿਹੜੀ ਪਗਡੰਡੀ ਮੇਰੀ ਤੇ ਕਿਹੜੀ ਤੇ ਮੈਂ ਚੱਲਦਾ। ਅੱਜ ਕੱਲ੍ਹ ਪਤਾ ਹਾਂ ਕਰਦਾ ਕਿਹੜੀ ਪਗਡੰਡੀ ਮੇਰੀ ਤੇ ਕਿਹੜੀ ਤੇ ਮੈਂ ਚੱਲਦਾ, ਕਿਹੜੀ ਤੇ ਮੈਂ ਚੱਲਦਾ।